ਘਰ ਦੇ ਵਿੱਚ ਦਾਖਲ ਹੋ ਕੇ ਇੱਕ ਵਿਅਕਤੀ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਬੇਦਰਦੀ ਦੇ ਨਾਲ ਉਸ ਨੂੰ ਕੁੱਟਿਆ ਮਾਰਿਆ ਜਾਂਦਾ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਤੇ ਵਾਰ ਕੀਤੇ ਜਾਂਦੇ ਨੇ। ਸੋ ਮਾਮਲਾ Ludhiana ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੀੜਤ ਵਿਅਕਤੀ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਇੱਕ ਮਹਿਲਾ ਸਮੇਤ ਤਿੰਨ ਆਰੋਪੀ ਜ਼ਮੀਨੀ ਵਿਵਾਦ ਸੰਬੰਧੀ ਗੱਲਬਾਤ ਕਰਨ ਦੇ ਲਈ ਉਸ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਆਉਂਦਿਆਂ ਹੀ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੰਦੇ ਨੇ, ਉਸ ਨੂੰ ਬੁਰੀ ਤਰ੍ਹਾਂ ਕੁੱਟਦੇ ਮਾਰਦੇ ਨੇ। ਸੋ ਉਸ ਦੇ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਆਰੋਪੀਆਂ ਦੇ ਵੱਲੋਂ ਜਾਲੀ ਦਸਤਾਵੇਜ਼ ਬਣਾ ਕੇ ਫਰਜ਼ੀ ਕੈਂਪ ਲਗਾਏ ਜਾ ਰਹੇ ਸੀ, ਜਿਸ ਦਾ ਵਿਰੋਧ ਕੀਤਾ ਗਿਆ ਸੀ, ਜਿਸ ਦੇ ਵਜੋਂ ਅੱਜ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ। ਪੀੜਤ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕਰਦਿਆਂ ਕੀ ਕੁਝ ਬਿਆਨ ਦਿੱਤੇ ਨੇ, ਆਓ ਸੁਣਦੇ ਹਾਂ।
ਘਰੇ ਜੀ ਬ੍ਰਦਰ ਆਏ ਹੋਏ ਸੀਗੇ ਤੇ ਬੂਆ ਆਏ ਹੋਏ ਸੀ, ਦੋ ਜਾਣੇ ਸੀਗੇ ਤੇ ਉਹਨਾਂ ਨੇ ਆਉਂਦੇ ਸਾਰ ਮੇਰੇ ਮਾਰਨਾ ਸ਼ੁਰੂ ਕਰਤਾ। ਮੇਰੇ ਚਾਕੂ ਮਾਰਿਆ ਹੱਥ ਤੇ, ਇੱਥੇ ਕੱਟ ਵੱਜਿਆ, ਮੇਰੀ ਹੱਡੀ ਵੀ ਨਹੀਂ ਬਿਲਕੁਲ ਹਿੱਲ ਰਹੀ ਇਸ ਟਾਈਮ। ਤੇ ਮਾਰ ਕੇ ਇੱਕਦਮ ਫਿਰ ਉਹ ਸਾਰੇ ਸਾਰਿਆਂ ਨੇ ਚੱਲ ਗਏ। ਮੇਰੇ ਬੂਆ ਨੇ ਤੇ ਬ੍ਰਦਰ ਨੇ ਜੀ। ਨਹੀਂ ਜੀ, ਕੋਈ ਰੰਜਿਸ਼ ਨਹੀਂ ਸੀਗੀ। ਬਸ ਇਹ ਆਪਣਾ ਇੱਕ ਕੇਸ ਚੱਲਦਾ ਪਿਆ ਸੀ ਮੋਤੀ ਨਗਰ ਅ, ਜਗ੍ਹਾ ਦਾ, ਤੇ ਉਹ ਉਸ ਬੇਸ ਤੇ ਮਾਰਾ ਘਰੇ ਆਏ ਸੀਗੇ ਤੇ ਮੈਂ ਜਦੋਂ ਘਰੇ ਪਹੁੰਚਿਆ ਤੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਜੀ। ਆਪਣੇ ਜਗ੍ਹਾ ਦਾ ਕੇਸ ਸੀਗਾ ਜੀ, ਮੇਰੇ ਪਾਪਾ ਦੀ ਹੁਣੇ ਡੈਥ ਹੋਈ ਆ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਡੈਥ ਹੋ ਗਈ ਹੋਈ ਆ ਤੇ ਬਸ ਉਹਨਾਂ ਨੇ ਕਿ ਮੇਰੇ ਤੇ ਕਿ ਸਾਡਾ ਸੌ ਵਾਲਾ ਕੇਸ ਸਾਡਾ ਸਾਡਾ ਮਕਾਨ ਹੋ ਜਾਵੇ, ਤਾਂ ਉਸੇ ਚੀਜ਼ ਤੇ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਜੀ। ਮੇਰੇ ਸਿਰ ਤੇ ਹੀ ਮਾਰਿਆ, ਮੇਰੇ ਸਿਰ ਤੇ ਵੀ ਰੋਡ ਵੱਜੀ ਹੋਈ ਆ ਤੇ ਹੱਥ ਤੇ ਮੇਰੇ ਚਾਕੂ ਵੱਜਿਆ ਹੋਇਆ ਜੀ। ਆਪਣੇ ਦੋ ਜਣੇ ਸੀਗੇ ਜੀ, ਇੱਕ ਰਾਹੁਲ ਸੀਗਾ, ਇੱਕ ਹਰਮਨ ਸੀਗਾ ਤੇ ਨਾਮ ਨਾਲ ਇੱਕ ਬੂਆ ਸੀਗਾ, ਨੀਨਾ ਉਹਨਾਂ ਦਾ ਨਾਮ ਆ, ਤੇ ਉਹਨਾਂ ਦਾ ਵੀ ਸੀਗਾ। ਤੇ ਆਪਣਾ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਸੀਗਾ ਕਿ ਐਕਚੁਅਲੀ ਨਾ ਉਹ ਮੇਰੇ ਮੁਹੱਲੇ ਦੇ ਕੈਂਪ ਲਗਾ ਰਹੇ ਨੇ ਮੇਰੇ ਮੇਰਾ ਨਾਮ ਲੈ ਲੈ ਕੇ ਕਿ ਮੈਂ ਮੇਰਾ ਬ੍ਰਦਰ ਹੈਗਾ ਵਾ, ਅਸੀਂ ਕੈਂਪ ਲਗਾਉਣਾ ਵਾ, ਤੇ ਨਕਲੀ ਨਕਲੀ ਮੋਹਰਾਂ ਵਗੈਰਾ ਲਗਾ ਕੇ ਐਮ ਐਲ ਏ ਦੀਆਂ ਆਧਾਰ ਕਾਰਡ ਬਣਾ ਰਹੇ ਨੇ, ਨਕਲੀ ਵਾ ਵੋਟਰ ਕਾਰਡ ਨਕਲੀ ਬਣਾ ਰਹੇ ਨੇ ਤੇ ਉਹ ਵੀ ਕੰਮ ਕਰ ਰਹੇ। ਤੇ ਮੈਂ ਉਹਨਾਂ ਨੂੰ ਕ- ਕਹਿ ਰਿਹਾ ਸੀਗਾ ਕਿ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਉਹ ਕਹਿੰਦੇ ਕੋਈ ਗੱਲ ਨਹੀਂ, ਸਾਡਾ ਕੰਮ ਹੈਗਾ, ਅਸੀਂ ਦੇਖ ਲਾਂਗੇ ਜੇ ਸਾਡੇ ਤੇ ਪਰਚਾ ਪਊਗਾ ਜੀ। ਇਹ ਨਹੀਂ ਪਤਾ ਜੀ ਮੈਨੂੰ, ਪਰ ਉਹ ਕੰਮ ਕਰ ਰਹੇ ਨੇ ਇਹ ਚੀਜ਼ਾਂ ਤੋਂ ਜੀ। ਮੈਂ ਇਹ ਦੇਖਣਾ ਚਾ- ਮੈਂ ਕਹਿੰਦਾ ਜੀ ਬਸ ਮੇਰੇ ਤੇ ਜੋ ਵੀ ਹੈਗਾ ਵਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਾਡੇ ਸਾਰਿਆਂ ਦੀ ਸੇਫਟੀ ਜੀ। ਉਹਨਾਂ ਨੇ ਕਿਉਂਕਿ ਉਹ ਸਾਨੂੰ ਕਹਿ ਕੇ ਗਏ ਕਿ ਜਿੱਥੇ ਵੀ ਮਿਲਿਆ ਤੁਹਾਨੂੰ ਮੈਂ ਅਸੀਂ ਮਾਰ ਦਾਂਗੇ, ਤੇ ਜੋ ਵੀ ਹੈਗਾ ਅਸੀਂ ਤਾਂ ਦੇਖ ਲਾਂਗੇ ਜੀ।